ਲੈ ਵੀ ਆੜੀਓ, ਮੈਂ ਥਾਰਾ ਆਪਣਾ ਸਤੀਸ਼ ਵਿਦਰੋਹੀ ਔਰ ਅੱਜ ਫਿਰ ਥਾਨੂੰ ਸੁਣਾ ਰਿਹਾ ਆਪਣੇ ਪੁਰਾਣੇ ਪਿੰਡਾਂ ਕੇ ਸੱਭਿਆਚਾਰ ਕੀ ਪੁਆਧੀ ਕੀ ਇੱਕ ਰਚਨਾ। ਕਹਾ ਲੈ ਵੀ ਭੋਲੇ ਰੋਡੇ ਸੁੱਚੇ ਕਾਲੇ, ਬਾਤ ਇੱਕ ਦੂਏ ਨੂੰ ਦੱਸ ਨਾ ਲਈਏ। ਯਾਰ ਅੱਜ ਕਾ ਟਾਈਮ ਤੋ ਦਿਮਾਗ ਪਾੜ ਦੇਗਾ, ਆਜਾ ਥੋੜਾ ਜਿਹਾ ਹੱਸ ਨਾ ਲਈਏ। ਯਾਦ ਕਰ, ਬੀਬੀ ਐਤਵਾਰ ਨੂੰ ਨਲ੍ਹਾਵੇ ਤੀ, ਸਿਰ ਮਾ ਊਂਜਲੇ ਗੈਲ ਲੱਸੀ ਪਾਵੇ ਤੀ, ਮਾਊ ਆ ਜੇਗਾ ਗੁਸਲਖਾਨੇ ਮਾ ਡਰਾਵੇ ਤੀ, ਉੱਪਰ ਤੇ ਪੈਰਾਂ ਪਾ ਝਾਵਾਂ ਵੀ ਰਗੜਾਵੇ ਤੀ, ਅਰ ਗੋਡਿਆਂ ਮਾ ਗੇਰ ਕਾ ਤੇਲ ਲਾਵੇ ਤੀ। ਅੱਜ ਤੇਲ ਥੋੜਾ ਜਿਹਾ ਝੱਸ ਨਾ ਲਈਏ, ਆਜਾ ਥੋੜਾ ਜਿਹਾ ਹੱਸ ਨਾ ਲਈਏ। ਸਾਹਬ ਵਾਲਾ ਮਾਸਟਰ ਵੀ ਪੂਰਾ ਵੱਡੇ ਤਾ, ਲਗੇ ਤਾ ਬੱਸ ਬੰਦੇ ਬਣਾ ਕਾ ਉਹ ਛੱਡੇਗਾ। ਮੁਰਗਾ ਬਣਾ ਕਾ ਤਿੰਨ ਚਾਰ ਠੁੱਡੇ ਜੜੇ ਤਾ। ਓਏ ਮਾਸਟਰ ਤੇ ਕੁੱਟ ਕਾ ਆਇਆ ਰੈ, ਜੋ ਕਹਿ ਕਾ ਫਿਰ ਬੁੜਾ ਘੜੇ ਤਾ। ਮਾਰੀ ਜੁੰਡਲੀ ਫਿਰ ਕੰਧ ਪਾ ਨੂੰ ਝੋਲੇ ਟਪਾਏ ਤੀ। ਅੱਜ ਫੇਰ ਅੱਧੀ ਛੁੱਟੀ ਨੂੰ ਨੱਸ ਨਾ ਲਈਏ, ਆਜਾ ਥੋੜਾ ਜਿਹਾ ਹੱਸ ਨਾ ਲਈਏ। ਖਰਬੂਜੇ ਕੱਕੜੀਆਂ ਫੁੱਟਾਂ ਤੋੜ ਕਾ ਪਾਰ ਜਾਵਾਂ ਤੇ, ਦੋ ਕੁ ਡਿੰਗਾਂ ਜੇ ਅੱਗਾ ਹੋ ਗਏ, ਫਿਰ ਬੜੇ ਬੜਿਆਂ ਕੇ ਹੱਥ ਨਾ ਆਵਾਂ ਤੇ। ਦਿਲ ਮਾ ਪਾਪ ਨਹੀਂ ਤਾ, ਹਰੇਕੋ ਗੈਲ ਮਸ਼ਖਰੀ ਕਰਾਂ ਤੇ, ਸੰਝ ਨੂੰ ਤਿੰਨ ਚਾਰ ਬੁੜਿਆਂ ਕੇ ਪੁੱਠੇ ਮੰਜੇ ਕਰਾਂ ਤੇ। ਜਿਹੜਾ ਖੇਤ ਮਾ ਛੰਨ ਪਾ ਕਾ ਸੋਏ ਤਾ, ਐਸੇ ਬੁੜੇ ਕੇ ਖੇਤ ਮਾ ਤੇ ਤਿੰਨ ਚਾਰ ਗੰਨੇ ਪੱਟ ਨਾ ਲਈਏ, ਆਜਾ ਥੋੜਾ ਜਿਹਾ ਹੱਸ ਨਾ ਲਈਏ। ਕਹਾ ਨਿਆਈ ਵਾਲੇ ਖੇਤੋਂ ਮਾ ਖਾੜਾ ਬਣਾ ਲਿਆਂ ਤੇ, ਠਿਆਨੀ ਚੁਆਨੀ ਕੇ ਲਾਲਚ ਮਾ ਜੱਫਾ ਤਕੜੇ ਗੈਲ ਪਾ ਲਿਆਂ ਤੇ, ਕੋਈ ਬਾਥ ਬੂਥ ਨਹੀਂ ਕਰਾਂ ਤੇ, ਚਵੱਚੇ ਮਾ ਈ ਨਹਾ ਲਿਆਂ ਤੇ। ਤੋਲੀਆ ਤੂਲੀਆ ਤੋ ਛੱਡੋ, ਬਿਨਾਂ ਕੱਛੇ ਤੇ ਪਜਾਮਾ ਪਾ ਲਿਆਂ ਤੇ। ਅਰਮਾਨੀ, ਟੋਮੀ, ਜੋਕੀ, ਜੈਂਕੀ, ਬ੍ਰਾਂਡਾਂ ਕੇ ਨਹੀਂ, ਕੁੱਤਿਆਂ ਕੇ ਨਾਂ ਹੋਵੇਂ ਤੇ, ਐਸੇ ਕੁੱਤਖਾਨੇ ਤੇ ਬਚ ਨਾ ਲਈਏ, ਆਜਾ ਥੋੜਾ ਜਿਹਾ ਹੱਸ ਨਾ ਲਈਏ। ਬੌਲੇ ਜੇ ਬੰਦੇ ਕਾ ਬੌਲਾ ਵੀ ਬਣਾਵਾਂ ਤੇ, ਬਾਣੀਏ ਕੀ ਹੱਟੀ ਮਾ ਤੇ ਚੋਰੀਓਂ ਗੋਲੀਆਂ ਵੀ ਖਾਵਾਂ ਤੇ। ਜਿੰਨੇ ਵੀ ਦਿਓਰ ਤੇ ਸਾਰੇ ਲਾਡਲੇ ਹੋਵੇਂ ਤੇ, ਜਿਸਕਾ ਸਾਕ ਨਹੀਂ ਹੋਵੇ ਤਾ ਅੱਖਾਂ ਮਾ ਘਸੁੰਨ ਦੇ ਕਾ ਰੋਵੇਂ ਤੇ। ਇੱਕ ਰਿਸ਼ਤੇ ਕਾ ਤੋ ਸਾਰੀਆਂ ਕਾਲਜਾ ਹੀ ਫੂਕੇ ਤੀਆਂ, ਹਰੇਕ ਲਾਣੇ ਮਾ ਇੱਕ ਜੇਠ ਛੜਾ ਰੱਖ ਨਾ ਲਈਏ, ਆਜਾ ਥੋੜਾ ਜਿਹਾ ਹੱਸ ਨਾ ਲਈਏ। ਇਹ ਫਲਾਣੀ ਕਾ ਇਬ ਨਿਆਣਾ ਹੋਣ ਨੂੰ ਆ, ਅਰ ਕਸੋਰੀ ਮਰ ਗਿਆ, ਉਹਨਾਂ ਕਾ ਜਾਣਾ ਰੋਣ ਨੂੰ ਆ। ਐਸੀਆਂ ਬੁੜੀਆਂ ਦਿਨ ਢਲੇ ਘਰਾਂ ਆ ਜੇਂਤੀਆਂ, ਭੋਗ ਪਾ ਓਹਲਾ ਕੱਢ ਕਾ ਜਲੇਬੀਆਂ ਖਾ ਜੇਂਤੀਆਂ। ਤੇਰੇ ਰੋ ਲਿਆਂ ਘਰ ਨੂੰ, ਸੱਸ ਨੂੰਹ ਕੇ ਹੱਡਾਂ ਪਾ ਅੱਜ ਮਾਰ ਸੱਟ ਨਾ ਲਈਏ, ਆਜਾ ਥੋੜਾ ਜਿਹਾ ਹੱਸ ਨਾ ਲਈਏ।
ਅੱਛਾ, ਬੂਰੀਆਂ ਫੁੱਲੀਆਂ ਮੈਸਾਂ ਚੁੰਗਾਂ ਤੇ, ਭਾਈ ਜੀ ਬੋਲਦੇ ਗੈਲ ਉੱਠ ਜਾਂ ਤੇ, ਜਮੀ ਨੀ ਉਂਘਾਂ ਤੇ। ਟੋਬੇ ਮਾ ਤੇ ਗਾਰਾ ਕੱਢ ਲਿਆਂ ਤੇ, ਖੱਬਲ, ਸੌਂਖ, ਖਰਟੀ, ਡਿੱਲਾ, ਮਾਕੜਾ, ਕਣਕੂ ਅਰ ਬਰੋਂ ਵੱਢ ਲਿਆਂ ਤੇ। ਕੱਟੇ ਕੱਟੀਆਂ ਗੈਲ ਇੰਨਾ ਪਿਆਰ ਹੋਏ ਤਾ, ਅੱਜ ਉਹਨਾਂ ਵਾਸਤੇ ਥੋੜੇ ਜੇ ਵੱਢ ਕੱਖ ਨਾ ਲਈਏ? ਯਾਰ ਆਜਾ ਥੋੜਾ ਜਿਹਾ ਹੱਸ ਨਾ ਲਈਏ। ਕਹਾ ਬੇਬੇ ਖੇੜੇ ਬਾਬੇ ਕਾ ਜਾਪ ਕਰੇਂ ਤੇ, ਬਾਹਮਣ ਬੈਠੇਂਗੇ, ਸਾਰਾ ਘਰ ਸਾਫ਼ ਆਪ ਕਰੇਂ ਤੇ। ਖੇੜੇ ਬਾਬੇ ਕਾ ਜਾਪ ਕਰੇਂ ਤੇ, ਬਾਹਮਣ ਬੈਠੇਂਗੇ, ਸਾਰਾ ਘਰ ਸਾਫ਼ ਕਰੇਂ ਤੇ। ਦਸਵਾਂ ਦਸੌਂਦ ਸਿਉੜੀ ਮਰੀਲਾ ਖੇਤ ਮਾ ਛੱਡੇ ਤੇ, ਲਾਗੀ ਡਕੌਂਤ ਸੀਰੀ ਸਾਂਝੀ ਵਾਸਤੇ ਵੀ ਹਿੱਸਾ ਕੱਢੇ ਤੇ। ਰੇ ਜਜਮਾਨੋ, ਥਾਰੀ ਜੈ ਜੈਕਾਰ ਹੋ ਜੇਗੀ, ਇੱਕ ਵਿਦਰੋਹੀ ਵਰਗਾ ਬਾਹਮਣ ਜਿੰਮਣ ਵਾਸਤੇ ਰੱਖ ਨਾ ਲਈਏ? ਆਜਾ ਥੋੜਾ ਜਿਹਾ ਹੱਸ ਨਾ ਲਈਏ। ਲੈ ਵੀ ਭੋਲੇ ਰੋਡੇ ਸੁੱਚੇ ਕਾਲੇ, ਬਾਤ ਇੱਕ ਦੂਏ ਨੂੰ ਦੱਸ ਨਾ ਲਈਏ। ਯਾਰ ਅੱਜ ਕਾ ਟਾਈਮ ਤੋ ਦਿਮਾਗ ਕੀ ਨਾੜ ਪਾੜ ਦੇਗਾ। ਆਜਾ ਥੋੜਾ ਜਿਹਾ ਹੱਸ ਨਾ ਲਈਏ, ਆਜਾ ਥੋੜਾ ਜਿਹਾ ਹੱਸ ਨਾ ਲਈਏ। ਥਾਰਾ ਸਾਰਿਆਂ ਕਾ ਬਹੁਤ ਬਹੁਤ ਧੰਨਵਾਦ। ਜੇ ਥਾਨੂੰ ਯੋ ਕਵਿਤਾ ਚੰਗੀ ਲੱਗੀ, ਅੱਗਾ ਸਭ ਨੂੰ ਭੇਜੋ। ਹੱਸਦੇ ਵੱਸਦੇ ਰਹੋ। ਥਾਰਾ ਆਪਣਾ ਸਤੀਸ਼ ਵਿਦਰੋਹੀ।